ਮੱਕੀ ਦੀ ਫਸਲ ਬਾਰੇ ਆਮ ਜਾਣਕਾਰੀ। ਮੱਕੀ ਇੱਕ ਅਜਿਹੀ ਫਸਲ ਹੈ ਜੋ ਕਿ ਅਨਾਜ ਅਤੇ ਚਾਰੇ ਲਈ ਵਰਤੀ ਜਾਂਦੀ ਹੈ। ਮੱਕੀ ਦੀ ਫਸਲ ਬੀਜਣ ਨਾਲ ਨੱਬੇ ਪ੍ਰਤੀਸ਼ਤ ਪਾਣੀ ਅਤੇ ਸੱਤਰ ਪ੍ਰਤੀਸ਼ਤ ਭੂਮੀ ਸ਼ਕਤੀ ਨੂੰ ਬਚਾਇਆ ਜਾ ਸਕਦਾ ਹੈ। ਮੱਕੀ ਦੀਆਂ ਕਿਸਮਾਂ ਹਨ ਪੀ ਐਮ ਐਚ ਨੌ, ਪੀ ਐਮ ਐਚ ਸੱਤ, ਪੀ ਐਮ ਐਚ ਦਸ, ਪੀ ਐਮ ਐਚ ਦੋ, ਬੁਲੰਦ। ਇਹਨਾਂ ਕਿਸਮਾਂ ਦਾ ਝਾੜ ਅਠਾਈ ਤੋਂ ਬੱਤੀ ਕੁਇੰਟਲ ਪ੍ਰਤੀ ਏਕੜ ਹੈ ਅਤੇ ਇਹ ਕਿਸਮਾਂ ਲਗਭਗ ਇੱਕ ਸੌ ਅੱਸੀ ਦਿਨਾਂ ਵਿੱਚ ਪੱਕ ਕੇ ਤਿਆਰ ਹੋ ਜਾਂਦੀਆਂ ਹਨ। ਖੇਤ ਦੀ ਤਿਆਰੀ। ਬਿਜਾਈ ਤੋਂ ਪਹਿਲਾਂ ਖੇਤ ਨੂੰ ਦੋ ਤਿੰਨ ਵਾਰ ਚੰਗੀ ਤਰ੍ਹਾਂ ਵਾਹ ਕੇ ਤਿਆਰ ਕਰ ਲੈਣਾ ਚਾਹੀਦਾ ਹੈ। ਫਿਰ ਇਸ ਨੂੰ ਸੁਹਾਗੇ ਨਾਲ ਪੱਧਰ ਕਰਕੇ ਮੱਕੀ ਦੀ ਬਿਜਾਈ ਕਰਨੀ ਚਾਹੀਦੀ ਹੈ। ਬਿਜਾਈ ਦਾ ਸਮਾਂ। ਮੱਕੀ ਦੀ ਬਿਜਾਈ ਸਾਲ ਵਿੱਚ ਦੋ ਵਾਰ ਕੀਤੀ ਜਾ ਸਕਦੀ ਹੈ। ਪਹਿਲੀ ਬਿਜਾਈ ਪੱਚੀ ਮਈ ਤੋਂ ਜੂਨ ਮਹੀਨੇ ਵਿੱਚ ਅਤੇ ਦੂਜੀ ਬਿਜਾਈ ਪੱਚੀ ਅਕਤੂਬਰ ਤੋਂ ਤੀਹ ਨਵੰਬਰ ਵਿੱਚ ਕੀਤੀ ਜਾਂਦੀ ਹੈ। ਇਸ ਦੀ ਬਿਜਾਈ ਲਈ ਕਾਲੀ, ਲਾਲ ਅਤੇ ਹਲਕੀ ਚੀਕਣੀ ਮਿੱਟੀ ਵਧੀਆ ਮੰਨੀ ਜਾਂਦੀ ਹੈ। ਬੀਜ ਦੀ ਮਾਤਰਾ। ਮੱਕੀ ਦੀ ਵਧੀਆ ਪੈਦਾਵਾਰ ਲਈ ਦਸ ਤੋਂ ਬਾਰਾਂ ਕਿਲੋ ਬੀਜ ਦੀ ਵਰਤੋਂ ਕਰੋ। ਨਦੀਨਾਂ ਦੀ ਰੋਕਥਾਮ। ਖੇਤ ਵਿੱਚ ਨਦੀਨਾਂ ਜਾਂ ਕੱਖ ਫੂਸ ਨੂੰ ਉਗਰਨ ਤੋਂ ਰੋਕਣ ਲਈ ਪੰਜ ਸੌ ਗ੍ਰਾਮ ਐਟਰਾਜਿਨ ਜਾਂ ਇੱਕ ਲੀਟਰ ਪੈਡੀਮੈਥਾਲਿਨ ਨੂੰ ਦੋ ਸੌ ਲੀਟਰ ਪਾਣੀ ਵਿੱਚ ਪਾ ਕੇ ਬੀਜਣ ਤੋਂ ਦੋ ਤਿੰਨ ਦਿਨ ਪਹਿਲਾਂ ਜਾਂ ਬਾਅਦ ਵਿੱਚ ਛਿੜਕਾਅ ਕਰ ਸਕਦੇ ਹਾਂ। ਬੀਜ ਦਾ ਉਪਚਾਰ। ਬਿਜਾਈ ਤੋਂ ਪਹਿਲਾਂ ਬੀਜ ਦਾ ਉਪਚਾਰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਬੀਜ ਦਾ ਉਪਚਾਰ ਕਿਸੇ ਵੀ ਫੰਗਸਨਾਸ਼ੀ ਦਵਾਈ ਨਾਲ ਕੀਤਾ ਜਾ ਸਕਦਾ ਹੈ, ਜਿਵੇਂ ਕਿ ਬਵਾਸਟਿਨ ਤਿੰਨ ਗ੍ਰਾਮ ਪ੍ਰਤੀ ਕਿਲੋ ਬੀਜ ਉੱਤੇ ਲਾ ਕੇ ਬੀਜ ਨੂੰ ਸੋਧਿਆ ਜਾ ਸਕਦਾ ਹੈ। ਬਿਜਾਈ ਦਾ ਤਰੀਕਾ। ਆਮ ਤੌਰ ਤੇ ਮੱਕੀ ਦੀ ਬਿਜਾਈ ਟਰੈਕਟਰ ਵਾਲੀ ਮਸ਼ੀਨ ਨਾਲ ਕਰਦੇ ਹਾਂ, ਪਰ ਕਈ ਜਗ੍ਹਾ ਤੇ ਇਸ ਦੀ ਬਿਜਾਈ ਵੱਟਾਂ ਉੱਤੇ ਵੀ ਕੀਤੀ ਜਾਂਦੀ ਹੈ। ਖਾਦਾਂ। ਮੱਕੀ ਦੀ ਵਧੀਆ ਪੈਦਾਵਾਰ ਲਈ ਪਝੱਤਰ ਤੋਂ ਸੌ ਕਿਲੋਗ੍ਰਾਮ ਯੂਰੀਆ, ਸਤਾਈ ਤੋਂ ਪਚਵੰਜਾ ਕਿਲੋਗ੍ਰਾਮ ਡੀ ਏ ਪੀ ਪਾਈ ਜਾਂਦੀ ਹੈ। ਮੱਕੀ ਨੂੰ ਲੱਗਣ ਵਾਲੀਆਂ ਬਿਮਾਰੀਆਂ: ਬੀਜ ਦਾ ਸੜਨਾ, ਪੌਦੇ ਦਾ ਝੁਲਸਣਾ, ਭੂਰੀ ਜਾਲੇਦਾਰ ਉੱਲੀ, ਪੱਤਾ ਝੁਲਸ ਰੋਗ, ਟਾਂਡੇ ਦਾ ਗਲਣਾ। ਰੋਕਥਾਮ। ਇਹਨਾਂ ਬਿਮਾਰੀਆਂ ਦੀ ਰੋਕਥਾਮ ਲਈ ਬਿਜਾਈ ਤੋਂ ਪੰਦਰਾਂ ਦਿਨ ਬਾਅਦ ਦੋ ਸੌ ਗ੍ਰਾਮ ਇੰਡੋਫਿਲ ਐਮ ਪੰਤਾਲੀ ਨੂੰ ਡੇਢ ਸੌ ਲੀਟਰ ਪ੍ਰਤੀ ਲੀਟਰ ਪਾਣੀ ਵਿੱਚ ਪਾ ਕੇ ਛਿੜਕਾਅ ਕਰਨਾ ਚਾਹੀਦਾ ਹੈ। ਸਿੰਚਾਈ। ਇਸ ਨੂੰ ਤਿੰਨ ਤੋਂ ਚਾਰ ਪਾਣੀਆਂ ਦੀ ਜ਼ਰੂਰਤ ਹੁੰਦੀ ਹੈ। ਮੱਕੀ ਨੂੰ ਪੰਜ ਤੋਂ ਛੇ ਦਿਨਾਂ ਦੇ ਫਾਸਲੇ ਤੇ ਪਾਣੀ ਲਗਾਉਂਦੇ ਰਹਿਣਾ ਚਾਹੀਦਾ ਹੈ। ਕਟਾਈ। ਜਦੋਂ ਪੌਦਾ ਪੂਰੀ ਤਰ੍ਹਾਂ ਲੰਬਾ ਹੋ ਜਾਵੇ ਅਤੇ ਛੱਲੀਆਂ ਦਾਣਿਆਂ ਨਾਲ ਭਰ ਜਾਣ ਤਾਂ ਉਸ ਵੇਲੇ ਇਸ ਦੀ ਕਟਾਈ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ।